ਤੇ ਚੰਗੇ ਚੰਗੇ ਪਲੇਅਰਸ ਤੇ ਚੰਗੀਆਂ ਟੀਮਾਂ ਆਉਂਦੀਆਂ ਤੇ ਅਖਾੜਾ ਖੂੜਾ ਲੱਗਦਾ। ਬੜਾ ਵਧੀਆ ਪ੍ਰੋਗਰਾਮ ਸੀ, ਬਹੁਤ ਵਧੀਆ, ਮਤਲਬ ਕਿ ਇੱਕ ਯੂਥ ਦੀ ਭਰਵੀਂ ਗੈਦਰਿੰਗ ਸੀ, ਹੁੰਗਾਰਾ ਸੀਗਾ ਉੱਥੇ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਲੱਖਾਂ ਦੀ ਕਬੱਡੀ ਨੂੰ ਕਰੋੜਾਂ ਦੀ ਕਬੱਡੀ ਦਾ ਕਰਤਾ ਸੀਗਾ ਜੀ। ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਦੇ ਵਿੱਚ ਕਾਫੀ ਜਿਹੜੇ ਹੈਗੇ ਆ ਵੱਡੇ ਚੈਂਪੀਅਨਸ਼ਿਪਸ ਹੋਈਆਂ ਕਬੱਡੀ ਦੀਆਂ ਤੇ ਕਬੱਡੀ ਨੂੰ ਬਹੁਤ ਜ਼ਿਆਦਾ ਪ੍ਰਮੋਟ ਕੀਤਾ। ਯੂਥ ਨੂੰ ਇੱਕ ਗਲਤ ਰਸਤੇ ਤੋਂ ਹਟਾ ਕੇ ਸਹੀ ਰਸਤੇ ਵਿੱਚ ਪਾਇਆ ਜਾਵੇ, ਸਪੋਰਟਸ ਵਣੀ ਨੂੰ ਉਹਨਾਂ ਨੂੰ ਅਟਰੈਕਟ ਕੀਤਾ ਜਾਵੇ। ਸੋ ਇਸ ਕਰਕੇ ਇਹ ਬਹੁਤ ਵੱਡਾ ਉਪਰਾਲਾ ਸੀ। ਪਿੱਛੇ ਜੇ ਮੁਹਿੰਮ ਚਲਾਈ ਹੈ ਜਿਹੜੀ ਲੁਧਿਆਣਾ ਜਾਂ ਬਠਿੰਡੇ, ਮੈਂ ਕਈ ਥਾਵਾਂ ਤੇ ਵੀਡੀਓਜ਼ ਦੇਖੀਆਂ ਜਿਹੜੇ ਉਹਨਾਂ ਦੇ ਘਰ ਤੋੜੇ ਜਾ ਰਹੇ ਆ। ਬਹੁਤ ਵਧੀਆ ਇੱਕ ਸਟ੍ਰਿਕਟ ਐਕਸ਼ਨ ਹੈ ਜਿਹੜਾ ਕਿ ਲੈਣਾ ਬਹੁਤ ਜ਼ਿਆਦਾ ਜ਼ਰੂਰੀ ਸੀ। ਜੇ ਪੰਜਾਬ ਦੀ ਜਵਾਨੀ ਨੂੰ ਤੇ ਪੰਜਾਬੀਅਤ ਨੂੰ ਬਚਾਉਣਾ ਤਾਂ ਇਹੋ ਜਿਹੇ ਸਟ੍ਰਿਕਟ ਐਕਸ਼ਨਸ ਲੈਣੇ ਪੈਣਗੇ ਤੇ ਆਉਣ ਵਾਲੇ ਸਮੇਂ 'ਚ ਵੀ ਇਸੇ ਤਰ੍ਹਾਂ ਦੇ ਐਕਸ਼ਨਸ ਲੈਂਦੇ ਰਹਿਣ ਤੇ ਬਹੁਤ ਅੱਛੀ ਗੱਲ ਹੈ। ਤੇ ਜਿਹੜਾ ਇਹ ਡਰੱਗ ਪੈਡਲਰ, ਡਰੱਗ ਮਾਫੀਆ ਹੈ, ਇਹਨਾਂ ਦੀ ਢੂਈ ਤੋੜਨ ਵਾਸਤੇ, ਇਹਨਾਂ ਨੂੰ ਖਦੇੜਨ ਵਾਸਤੇ, ਇਸ ਪੰਜਾਬ ਨੂੰ ਬਚਾਉਣ ਵਾਸਤੇ ਇਹੋ ਜਿਹੇ ਐਕਸ਼ਨ ਬਹੁਤ ਜ਼ਿਆਦਾ ਜ਼ਰੂਰੀ ਹੈ। ਕਿ ਮਿੱਡੂਖੇੜਾ ਫਾਊਂਡੇਸ਼ਨ ਮੇਰੇ ਭਰਾ ਦੀ ਨਾਂ ਦੇ ਉੱਤੇ ਫਾਊਂਡੇਸ਼ਨ ਅਸੀਂ ਚਲਾ ਰਹੇ ਹਾਂ, ਪਿਛਲੇ ਡੇਢ ਦੋ ਸਾਲ ਹੋ ਗਏ, ਤੇ ਅਸੀਂ ਇਸ ਫਾਊਂਡੇਸ਼ਨ ਦੇ ਉਸ ਦੇ ਉੱਤੇ ਨਾਂ ਆਪਣੇ ਫਾਊਂਡੇਸ਼ਨ ਦੇ ਉੱਤੇ ਅਸੀਂ ਕਾਫੀ ਮੈਚਿਸ ਕਰਵਾਉਂਦੇ ਰਹੇ ਹਾਂ, ਮਤਲਬ ਕਿ ਯੂਥ ਨੂੰ ਪ੍ਰਮੋਟ ਕਰਨ ਦੇ ਲਈ, ਖੇਡਾਂ ਨੂੰ ਪ੍ਰਮੋਟ ਕਰਨ ਦੇ ਲਈ ਕ੍ਰਿਕਟ ਮੈਚਿਸ ਵੀ ਕਰਾਏ ਆ, ਕਬੱਡੀ ਮੈਚਿਸ ਵੀ ਕਰਵਾਈ ਹੈ ਤੇ ਅੱਗੇ ਵੀ ਅਸੀਂ ਕਰਵਾਉਂਦੇ ਰਵਾਂਗੇ।
ਨਮਸਕਾਰ, ਸਤਿ ਸ਼੍ਰੀ ਅਕਾਲ। The summer news ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਗੱਲ ਕਰਨ ਜਾ ਰਹੇ ਹਾਂ ਕਬੱਡੀ ਦੀ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਜਿਹੜੀ ਕਿ ਕਬੱਡੀ ਪੰਜਾਬ 'ਚ ਖੇਡੀ ਜਾਂਦੀ ਹੈ, ਮਾਂ ਖੇਡ ਕਬੱਡੀ ਜਿਹਨੂੰ ਕਹਿੰਦੇ ਆ। ਅਕਾਲੀ ਦਲ ਦੀ ਸਰਕਾਰ ਵੇਲੇ ਸੁਖਬੀਰ ਸਿੰਘ ਬਾਦਲ ਵੱਲੋਂ ਵੀ ਕਬੱਡੀ ਲੀਗ ਕਰਾਈ ਜਾਂਦੀ ਸੀਗੀ, ਪਰ ਹੁਣ ਅੱਜ ਕੱਲ੍ਹ ਫੇਰ ਦੁਬਾਰਾ ਜਿਹੜਾ ਸੀਜ਼ਨ ਚੱਲ ਰਿਹਾ, ਅੱਜ ਕੱਲ੍ਹ ਇਹ ਕਬੱਡੀ ਦਾ ਸੀਜ਼ਨ ਚੱਲ ਰਿਹਾ। ਮਿੱਡੂਖੇੜਾ ਸਾਹਿਬ ਨੇ ਸਾਡੇ ਨਾਲ। ਮਿੱਡੂਖੇੜਾ ਸਾਹਿਬ, ਕਿਵੇਂ ਦੇਖਦੇ ਹੋ, ਅੱਜ ਕੱਲ੍ਹ ਦੁਬਾਰਾ ਕਬੱਡੀ ਦਾ ਸੀਜ਼ਨ ਚੱਲਦਾ ਪਿਆ? ਤੁਸੀਂ ਵੀ ਕੱਲ੍ਹ ਕਬੱਡੀ ਟੂਰਨਾਮੈਂਟ ਬੱਲੋਮਾਜਰਾ ਦਾ ਬੜਾ ਵੱਡਾ ਕਬੱਡੀ ਕੱਪ ਹੋਇਆ, ਉੱਥੇ ਬੱਬੂ ਮਾਨ ਦਾ ਕਹਿੰਦੇ ਅਖਾੜਾ ਵੀ ਲੱਗਿਆ ਸੀ। ਕਿਵੇਂ ਦਾ ਰਿਹਾ ਸਾਰਾ ਸਿਸਟਮ?
ਹੂੰ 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 ਬਹੁਤ ਵਧੀਆ ਜੀ। ਦੇਖੋ, ਬੜਾ ਵਧੀਆ ਉੱਥੇ ਉਪਰਾਲਾ ਕੀਤਾ ਬੱਲੋਮਾਜਰਾ ਜਿਹੜਾ ਕੱਪ ਹੈਗਾ ਤੇ ਯੂਥ ਨੂੰ ਬਹੁਤ ਮੋਟੀਵੇਟ ਕਰਦਾ ਤੇ ਚੰਗੇ ਚੰਗੇ ਪਲੇਅਰਸ ਤੇ ਚੰਗੀਆਂ ਟੀਮਾਂ ਆਉਂਦੀਆਂ ਤੇ ਅਖਾੜਾ ਖੂੜਾ ਲੱਗਦਾ।
ਜੀ ਜੀ
ਬੜਾ ਵਧੀਆ ਪ੍ਰੋਗਰਾਮ ਸੀ, ਬਹੁਤ ਵਧੀਆ, ਮਤਲਬ ਕਿ ਇੱਕ ਯੂਥ ਦੀ ਭਰਵੀਂ ਗੈਦਰਿੰਗ ਸੀ, ਹੁੰਗਾਰਾ ਸੀਗਾ ਉੱਥੇ।
ਬਿਲਕੁਲ। ਕਿਵੇਂ ਦੇਖਦੇ ਹੋ, ਪਹਿਲਾਂ ਸਰਕਾਰ ਵੇਲੇ ਵੀ ਤੁਹਾਡੀ ਅਕਾਲੀ ਦਲ ਸਾਹਿਬ, ਅਕਾਲੀ ਦਲ ਸੁਖਬੀਰ ਜੀ ਦੀ ਸਰਕਾਰ ਸੀਗੀ, ਉਦੋਂ ਵੀ ਦੋ ਤਿੰਨ ਵਾਰ ਮਤਲਬ ਕਬੱਡੀ ਬਹੁਤ ਵੱਡੇ ਲੈਵਲ ਤੇ ਕਰਾਈ ਗਈ ਹੈ ਕਬੱਡੀ ਲੀਗ।
ਹੂੰ ਹੂੰ ਹੂੰ
ਉਸ ਤੋਂ ਬਾਅਦ ਫਿਰ ਸਰਕਾਰਾਂ ਚਲੋ ਚੇਂਜ ਹੋ ਗਈਆਂ, ਪਰ ਤੁਹਾਨੂੰ ਨਹੀਂ ਲੱਗਦਾ ਅਜਿਹੇ ਉਪਰਾਲੇ ਕਰਦੇ ਰਹਿਣੇ ਚਾਹੀਦੇ?
ਦੇਖੋ ਜੀ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਲੱਖਾਂ ਦੀ ਕਬੱਡੀ ਨੂੰ ਕਰੋੜਾਂ ਦੀ ਕਬੱਡੀ ਦਾ ਕਰਤਾ ਸੀਗਾ ਜੀ। ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਦੇ ਵਿੱਚ ਕਾਫੀ ਜਿਹੜੇ ਹੈਗੇ ਆ ਵੱਡੇ ਚੈਂਪੀਅਨਸ਼ਿਪਸ ਹੋਈਆਂ ਕਬੱਡੀ ਦੀਆਂ ਤੇ ਕਬੱਡੀ ਨੂੰ ਬਹੁਤ ਜ਼ਿਆਦਾ ਪ੍ਰਮੋਟ ਕੀਤਾ। ਸੋ ਇੱਕ ਇਹ ਆਈਡੀਆ ਸੀਗਾ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਵੀ ਜਿਹੜਾ ਹੈਗਾ ਯੂਥ ਨੂੰ ਇੱਕ ਗਲਤ ਰਸਤੇ ਤੋਂ ਹਟਾ ਕੇ ਸਹੀ ਰਸਤੇ ਵਿੱਚ ਪਾਇਆ ਜਾਵੇ, ਸਪੋਰਟਸ ਵਣੀ ਨੂੰ ਉਹਨਾਂ ਨੂੰ ਅਟਰੈਕਟ ਕੀਤਾ ਜਾਵੇ। ਸੋ ਇਸ ਕਰਕੇ ਇਹ ਬਹੁਤ ਵੱਡਾ ਉਪਰਾਲਾ ਸੀ ਤੇ ਮੈਂ ਇਹ ਚਾਹੂੰਗਾ ਅੱਜ ਦੇ ਐਡਮਿਨਿਸਟ੍ਰੇਸ਼ਨ ਨੂੰ ਵੀ ਇਹ ਰਿਕੁਐਸਟ ਕਰਨੀ ਵੀ ਇਹੋ ਜਿਹੇ ਜਿਹੜੇ ਉਪਰਾਲੇ ਇਹਨਾਂ ਨੂੰ ਪ੍ਰਮੋਟ ਕੀਤਾ ਜਾਵੇ, ਜਿਹੜੇ ਸਪੋਰਟਸਮੈਨ ਆ ਉਹਨਾਂ ਨੂੰ ਵੀ ਵੱਧ ਚੜ੍ਹ ਕੇ ਸ਼ਾਬਾਸ਼ੀ ਦਿੱਤੀ ਜਾਵੇ ਜੋ ਕਿ ਇਹ ਵੱਡੇ ਵੱਡੇ ਇਵੈਂਟਸ ਕਰਦੇ ਹੈ, ਅਤੇ ਜਿਹੜੇ ਕਰਵਾਉਣ ਵਾਲੇ ਵੀ ਹੈ, ਜਿਹੜੇ ਪ੍ਰਮੋਟਰਸ ਹੈ, ਉਹਨਾਂ ਨੂੰ ਵੀ ਚੰਗਾ ਹੁੰਗਾਰਾ ਮਿਲਣਾ ਚਾਹੀਦਾ। ਸੋ ਇਹੋ ਜਿਹੇ ਜਿਹੜੇ ਆਪਣੇ ਇਵੈਂਟਸ ਆ ਹੁੰਦੇ ਰਹਿਣ।
ਬਿਲਕੁਲ। ਅਜੇਪਾਲ ਜੀ, ਕਿਵੇਂ ਦੇਖਦੇ ਹੋ ਮਿੱਡੂਖੇੜਾ ਸਾਹਿਬ, ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਹੁਣ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਸੀ ਐਮ ਭਗਵੰਤ ਮਾਨ ਸਾਹਿਬ ਵੀ ਵੱਡੇ ਉਪਰਾਲੇ ਕਰ ਰਹੇ ਵੀ ਜਿਹੜੇ ਲੋਕ ਨਸ਼ੇ ਵੇਚਦੇ ਉਹਨਾਂ ਦੇ ਘਰ ਤੋੜੇ ਜਾ ਰਹੇ ਬੁਲਡੋਜ਼ਰ ਦੇ ਨਾਲ, ਲੁਧਿਆਣੇ ਦੇ ਵਿੱਚ ਹੋਇਆ, ਪੰਜਾਬ 'ਚ ਵੱਖ ਵੱਖ ਥਾਵਾਂ ਤੇ ਹੋ ਰਿਹਾ। ਕਿਤੇ ਨਾ ਕਿਤੇ ਕਹਿੰਦੇ ਉਹ ਇਹ ਵੀ ਗੱਲ ਵੀ ਕਹਿੰਦੇ ਨੇ ਜਿਹੜਾ ਨੌਜਵਾਨ ਨਸ਼ੇ ਕਰਦਾ ਉਹ ਉਹਨੂੰ ਇੱਕ ਬਿਮਾਰੀ ਲੱਗ ਚੁੱਕੀ ਹੈ, ਉਹ ਮਤਲਬ ਪੇਸ਼ੈਂਟ ਹੈ, ਉਹ ਉਹਨੂੰ ਕਿਵੇਂ ਮਤਲਬ ਅੱਜ ਕੱਲ੍ਹ ਨੌਜਵਾਨਾਂ ਨੂੰ ਕਿਵੇਂ ਮਤਲਬ ਉਹ ਰਸਤੇ ਤੋਂ ਜਿਹੜੇ ਭਟਕੇ ਹੋਏ ਨੇ ਉਹਨਾਂ ਨੂੰ ਕਿਵੇਂ ਦੁਬਾਰਾ ਖੇਡਾਂ ਨਾਲ ਜੋੜਿਆ ਜਾਵੇ, ਕਿਵੇਂ ਪੰਜਾਬ ਦੇ ਨੌਜਵਾਨ ਨੂੰ ਬਚਾਇਆ ਜਾਊਗਾ?
ਦੇਖੋ ਜੀ, ਮੈਂ ਤਾਂ ਇਹੀ ਕਹੂੰਗਾ ਵੀ ਜਿਹੜੇ ਪੰਜਾਬ ਦੇ ਨੌਜਵਾਨ ਆ, ਜਿਹੜਾ ਆਲਰੇਡੀ ਇੱਕ ਨਸ਼ੇ ਦੇ ਵਿੱਚ ਡੁੱਬ ਚੁੱਕਿਆ, ਉਹਨੂੰ ਕੱਢਣ ਦੇ ਲਈ ਉਹਦੇ ਲਈ ਬਹੁਤ ਕਾਉਂਸਲਿੰਗ ਦੀ ਅਤੇ ਉਹਨੂੰ ਇੱਕ ਸਹੀ ਰਸਤਾ ਦਿਖਾਉਣ ਦੀ ਲੋੜ ਹੈ ਅਤੇ ਉਹਨੂੰ ਦਿਖਾਉਣਾ ਵੀ ਚਾਹੀਦਾ। ਪਰ ਸਭ ਤੋਂ ਵੱਡਾ ਕਸੂਰ ਮੈਂ ਇਹ ਸੋਚੂੰਗਾ ਵੀ ਜਿਹੜੇ ਡਰੱਗ ਮਾਫੀਆ, ਜਿਹੜੇ ਪੈਡਲਰਸ ਹੈ, ਜਿਹੜਾ ਪਿੱਛੇ ਜਿਹੇ ਮੁਹਿੰਮ ਚਲਾਈ ਹੈ ਜਿਹੜੀ ਲੁਧਿਆਣਾ ਜਾਂ ਬਠਿੰਡੇ, ਮੈਂ ਕਈ ਥਾਵਾਂ 'ਤੇ ਵੀਡੀਓਜ਼ ਦੇਖੀਆਂ ਜਿਹੜੇ ਉਹਨਾਂ ਦੇ ਘਰ ਤੋੜੇ ਜਾ ਰਹੇ ਆ, ਬਹੁਤ ਵਧੀਆ ਇੱਕ ਸਟ੍ਰਿਕਟ ਐਕਸ਼ਨ ਹੈ ਜਿਹੜਾ ਕਿ ਲੈਣਾ ਬਹੁਤ ਜ਼ਿਆਦਾ ਜ਼ਰੂਰੀ ਸੀ। ਜੇ ਪੰਜਾਬ ਦੀ ਜਵਾਨੀ ਨੂੰ ਅਤੇ ਪੰਜਾਬੀਅਤ ਨੂੰ ਬਚਾਉਣਾ ਤਾਂ ਇਹੋ ਜਿਹੇ ਸਟ੍ਰਿਕਟ ਐਕਸ਼ਨਸ ਲੈਣੇ ਪੈਣਗੇ ਅਤੇ ਆਉਣ ਵਾਲੇ ਸਮੇਂ 'ਚ ਵੀ ਇਸੇ ਤਰ੍ਹਾਂ ਦੇ ਐਕਸ਼ਨਸ ਲੈਂਦੇ ਰਹਿਣ ਤਾਂ ਬਹੁਤ ਅੱਛੀ ਗੱਲ ਹੈ। ਅਤੇ ਜਿਹੜਾ ਇਹ ਡਰੱਗ ਪੈਡਲਰ, ਡਰੱਗ ਮਾਫੀਆ, ਇਹਨਾਂ ਦੀ ਢੂਈ ਤੋੜਨ ਵਾਸਤੇ, ਇਹਨਾਂ ਨੂੰ ਖਦੇੜਨ ਵਾਸਤੇ, ਇਸ ਪੰਜਾਬ ਨੂੰ ਬਚਾਉਣ ਵਾਸਤੇ ਇਹੋ ਜਿਹੇ ਐਕਸ਼ਨ ਬਹੁਤ ਜ਼ਿਆਦਾ ਜ਼ਰੂਰੀ ਹੈ।
ਤੁਸੀਂ ਵੀ ਆਉਣ ਵਾਲੇ ਸਮੇਂ 'ਚ ਕੋਈ ਵਿੱਕੀ ਮਿੱਡੂਖੇੜਾ ਫਾਊਂਡੇਸ਼ਨ ਵੱਲੋਂ ਅਜਿਹੀਆਂ ਖੇਡਾਂ ਜਾਂ ਕੁਝ ਕਰਵਾਉਣ ਜਾ ਰਹੇ ਹੋ?
ਹਾਂ ਬਿਲਕੁਲ ਜੀ, ਮੈਂ ਅਸੀਂ ਵਿੱਕੀ ਮਿੱਡੂਖੇੜਾ ਫਾਊਂਡੇਸ਼ਨ ਮੇਰੇ ਭਰਾ ਦੀ ਨਾਂ ਦੇ ਉੱਤੇ ਫਾਊਂਡੇਸ਼ਨ ਅਸੀਂ ਚਲਾ ਰਹੇ ਹਾਂ, ਪਿਛਲੇ ਡੇਢ ਦੋ ਸਾਲ ਹੋ ਗਏ, ਅਤੇ ਅਸੀਂ ਇਸ ਫਾਊਂਡੇਸ਼ਨ ਦੇ ਉਸ ਦੇ ਉੱਤੇ ਨਾਂ ਆਪਣੇ ਫਾਊਂਡੇਸ਼ਨ ਦੇ ਉੱਤੇ ਅਸੀਂ ਕਾਫੀ ਮੈਚਿਸ ਕਰਵਾਉਂਦੇ ਰਹੇ ਹਾਂ, ਮਤਲਬ ਕਿ ਯੂਥ ਨੂੰ ਪ੍ਰਮੋਟ ਕਰਨ ਦੇ ਲਈ, ਖੇਡਾਂ ਨੂੰ ਪ੍ਰਮੋਟ ਕਰਨ ਦੇ ਲਈ ਕ੍ਰਿਕਟ ਮੈਚਿਸ ਵੀ ਕਰਾਏ ਆ, ਕਬੱਡੀ ਮੈਚਿਸ ਵੀ ਕਰਵਾਈ ਹੈ ਅਤੇ ਅੱਗੇ ਵੀ ਅਸੀਂ ਕਰਵਾਉਂਦੇ ਰਵਾਂਗੇ। ਜੋ ਉਪਰਾਲਾ ਅਸੀਂ ਕਰ ਸਕਦੇ ਹਾਂ ਯੂਥ ਨੂੰ ਮੋਟੀਵੇਟ ਕਰਨ ਵਾਸਤੇ ਅਸੀਂ ਕਰਦੇ ਰਵਾਂਗੇ ਆਉਣ ਵਾਲੇ ਸਮੇਂ ਦੇ ਵਿੱਚ। ਅਤੇ ਮੇਨ ਗੱਲ ਹੈ ਵੀ ਨਸ਼ੇ ਤੋਂ, ਨਸ਼ੇ ਦੇ ਅਗੇਂਸਟ ਵੀ ਅਸੀਂ ਇੱਕ ਵਾਰ ਅਗੇਂਸਟ ਦੇ ਜਿਹੜੀ ਡਰੱਗਸ ਹੈ ਉਹਦੇ ਅਗੇਂਸਟ ਵੀ ਅਸੀਂ ਇੱਕ ਪਿੱਛੇ ਜਿਹੇ ਉਪਰਾਲਾ ਕੀਤਾ ਸੀ, ਮੋਹਾਲੀ 'ਚੋਂ ਸ਼ੁਰੂ ਕੀਤਾ ਸੀਗਾ, ਉਸ ਨੂੰ ਵੀ ਅਸੀਂ ਅਗਾਂਹ ਅੱਗੇ ਕੈਰੀ ਫਾਰਵਰਡ ਕਰਾਂਗੇ।
ਪੰਜਾਬ ਦੇ ਨੌਜਵਾਨਾਂ ਨੂੰ ਆਖਰੀ ਸਵਾਲ ਆ, ਕੀ ਅਪੀਲ ਕਰਦੇ ਹੋ ਵੀ ਉਹ ਕਿਵੇਂ ਜਿਹੜੇ ਆਪਣੇ ਰਸਤੇ ਤੋਂ ਭਟਕੇ ਹੋਏ ਆ, ਜਿਹੜੇ ਨਸ਼ਿਆਂ ਤੇ ਲੱਗਦੇ ਜਾ ਰਹੇ ਆ, ਕਿਉਂਕਿ ਐਜੂਕੇਟਡ ਬਹੁਤ ਨੇ, ਦਿਮਾਗ ਬਹੁਤ ਹੈ ਕੰਮਾਂ ਦੇ ਵਿੱਚ, ਪਰ ਕਿਵੇਂ ਉਹ ਸਹੀ ਰਾਹ ਕਿਵੇਂ ਪੈਣ ਜਾਂ ਉਹਨਾਂ ਨੂੰ ਸਹੀ ਮਿਹਨਤ ਕੀਤੀ ਦਾ ਪੂਰਾ ਮੁੱਲ ਨਹੀਂ ਮਿਲਦਾ, ਕਿਉਂ ਜਿਹੜੇ ਨੌਜਵਾਨ ਇੱਧਰ ਨੂੰ ਜਾਂਦੇ?
ਨਹੀਂ ਜੀ, ਮੈਂ ਇਹ ਗੱਲ ਕਹੂੰਗਾ ਵੀ ਸਾਰੇ ਪੰਜਾਬ ਦੇ ਯੂਥ ਨੂੰ ਅਪੀਲ ਕਰੂੰਗਾ ਵੀ ਇੱਕ ਤਕੜੇ ਹੋ ਕੇ ਆਪਦੇ ਆਪ ਨੂੰ ਸੰਭਾਲੋ, ਇਸ ਨਸ਼ੇ ਦੀ ਦਲਦਲ ਚੋਂ ਬਾਹਰ ਨਿਕਲੋ, ਆਪਦਾ ਨਹੀਂ ਤੇ ਆਪਦੇ ਮਾਂ ਪਿਓ ਦਾ, ਆਪਦੇ ਪਰਿਵਾਰ ਦਾ ਖਿਆਲ ਕਰੋ, ਕਿਉਂਕਿ ਇੱਕ ਇਕੱਲਾ ਤੁਹਾਡੀ ਜ਼ਿੰਦਗੀ ਨਹੀਂ, ਆਪਦੀ ਤਾਂ ਜ਼ਿੰਦਗੀ ਇੱਕ ਨਸ਼ੇ ਵਾਲਾ ਬੰਦਾ ਖਰਾਬ ਕਰ ਹੀ ਲੈਂਦਾ, ਨਾਲ ਉਹਦੇ ਪਰਿਵਾਰ ਦੀ, ਨਾਲ ਉਹਦੇ ਸਾਥੀਆਂ ਦੀ ਅਤੇ ਜਿਹੜੇ ਸਰਾਊਂਡਿੰਗਸ ਦੇ ਵਿੱਚ ਬੰਦੇ ਹੁੰਦੇ ਉਹਨਾਂ ਦੀ ਸਾਰਿਆਂ ਦੀ ਜ਼ਿੰਦਗੀ ਖਰਾਬ ਹੁੰਦੀ ਹੈ। ਸੋ ਇਹ ਇੱਕ ਇਹ ਨਹੀਂ ਗਾ ਵੀ ਇਕੱਲੀ ਇੱਕ ਜ਼ਿੰਦਗੀ ਦੀ ਗੱਲ ਹੈ, ਬਹੁਤ ਸਾਰੀਆਂ ਜਾਨਾਂ ਇਸ ਨਾਲ ਖਰਾਬ ਹੁੰਦੀਆਂ। ਸੋ ਇਸ ਕਰਕੇ ਮੈਂ ਅਪੀਲ ਕਰੂੰਗਾ ਸਾਰੇ ਯੂਥ ਨੂੰ ਵੀ ਸਪੋਰਟਸ ਨਾਲ ਵੱਧ ਤੋਂ ਵੱਧ ਜੁੜਨ, ਚੰਗੇ ਕੰਮਾਂ ਵੱਲ ਧਿਆਨ ਰੱਖਣ ਅਤੇ ਨਸ਼ੇ ਤੋਂ ਦੂਰ ਰਹਿਣ।
ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਇਹ ਸਨ ਮਿੱਡੂਖੇੜਾ ਸਾਹਿਬ, ਕਿਉਂਕਿ ਅ, ਬੀਤੇ ਕੱਲ ਜਿਹੜਾ ਕਿ ਬੱਲੋਮਾਜਰੇ ਦੇ ਵਿੱਚ ਬਹੁਤ ਵੱਡਾ ਕਬੱਡੀ ਦਾ ਟੂਰਨਾਮੈਂਟ ਹੋਇਆ ਸੀਗਾ, ਅ, ਜਿੱਥੇ ਕਿ ਅ, ਅਕਸਰ ਹੀ ਬੱਲੋਮਾਜਰੇ ਦਾ ਟੂਰਨਾਮੈਂਟ ਬਹੁਤ ਵਰਲਡ ਵਾਈਡ ਫੇਮਸ ਹੋ ਚੁੱਕਿਆ, ਕਿਉਂਕਿ ਬੱਬੂ ਮਾਨ ਸਾਹਿਬ ਦਾ ਉੱਥੇ ਅਖਾੜਾ ਲੱਗਿਆ ਸੀਗਾ। ਦੋ ਟੂਰਨਾਮੈਂਟ ਹੋ ਚੁੱਕੇ ਨੇ, ਪਰ ਅ, ਜਿਵੇਂ ਅ, ਪਿਛਲੇ ਲੰਬੇ ਸਮੇਂ ਤੋਂ ਅਕਾਲੀ ਦਲ ਦੀ ਸਰਕਾਰ ਵੇਲਿਆਂ ਵੀ ਅ, ਜਿਹੜੀ ਕਿ ਕ- ਅ, ਸੁਖਬੀਰ ਸਿੰਘ ਬਾਦਲ ਵੱਲੋਂ ਵੱਡੇ ਪੱਧਰ ਤੇ ਕਬੱਡੀ ਲਈ ਕਹਿੰਦੇ ਕਰੋੜਾਂ ਦੀ ਜਿਹੜੀ ਕਬੱਡੀ ਕਰ ਦਿੱਤੀ ਗਈ ਸੀਗੀ। ਪਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਮਿੱਡੂਖੇੜਾ ਸਾਹਿਬ ਦਾ ਇਹੀ ਕਹਿਣਾ ਵੀ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਜਿਹੜੇ ਦੂਰ ਹੋ ਰਹੇ ਆ, ਸੀਐਮ ਮਾਨ ਵੱਲੋਂ ਵੀ ਕਹਿੰਦੇ ਵਧੀਆ ਉਪਰਾਲਾ ਕੀਤਾ ਜਾ ਰਿਹਾ। ਜਿਹੜੇ ਵੱਡੇ ਮਗਰਮੱਛ ਨੇ, ਨਸ਼ਾ ਵੇਚਦੇ ਨੇ, ਉਹਨਾਂ ਦੇ ਘਰ ਜਿਹੜੇ ਡੈਮੋਲਾਈਜ਼ ਕੀਤੇ ਜਾ ਰਹੇ, ਤੋੜੇ ਜਾ ਰਹੇ ਨੇ, ਪਰ ਪੰਜਾਬ ਦੇ ਨੌਜਵਾਨਾਂ ਨੂੰ ਕਿਵੇਂ ਜਿਹੜੇ ਆਪਣੇ ਸਾਰੇ ਨਹੀਂ, ਜਿਹੜੇ ਆਪਣੇ ਰਾਹਾਂ ਤੋਂ ਭਟਕੇ ਹੋਏ ਨੇ, ਉਹਨਾਂ ਨੂੰ ਦੁਬਾਰਾ ਮਾਂ ਖੇਡ ਕਬੱਡੀ ਨਾਲ ਜੋੜ ਕੇ ਜਾਂ ਖੇਡਾਂ ਨਾਲ ਜੋੜ ਕੇ ਉਹਨਾਂ ਨੂੰ ਸਹੀ ਰਾਹ ਤੇ ਪਾਇਆ ਜਾਵੇ।